ਆਲ ਇੰਡੀਆ anganwadi ਵਰਕਰ ਹੈਲਪਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। anganwadi ਵਰਕਰ ਹੈਲਪਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਦੀ ਦੋਖੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕਾਂ ਤੇ ਡਾਕਾ ਮਾਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲ ਨਹੀਂ ਸੁਣਦੇ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਖਾਣਾ ਵੀ ਖਾ ਗਏ, ਹਾਏ ਹਾਏ, ਹਾਏ ਹਾਏ, ਹਾਏ ਹਾਏ। ਆਲ ਇੰਡੀਆ anganwadi ਵਰਕਰ ਹੈਲਪਰ ਯੂਨੀਅਨ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੈਡਮ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਇਹ ਧਰਨਾ ਰੋਸ ਪ੍ਰਦਰਸ਼ਨ ਕੀਤਾ ਗਿਆ MLA ਸਾਹਿਬ ਦੀ ਕੋਠੀ ਦੇ ਅੱਗੇ?
ਸਰ, ਜਦੋਂ ਸਰਕਾਰ ਆਮ ਆਦਮੀ ਦੀ ਨਹੀਂ ਬਣੀ ਸੀ, ਇਹਨਾਂ ਨੇ ਜਦੋਂ ਵੋਟਾਂ ਆਪਦੀਆਂ ਦੇਖਿਆ ਵੀ ਅਸੀਂ ਐਤਕੀ ਸਰਕਾਰ ਬਣਾਉਣੀ ਆ, ਤੇ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਸਾਡੀ ਸਰਕਾਰ ਬਣੂਗੀ, ਅਸੀਂ ਤੁਹਾਡਾ ਮਾਣ ਭੱਤਾ ਵੀ ਦੁੱਗਣਾ ਕਰਾਂਗੇ ਤੇ ਜਿਹੜੇ ਤੁਹਾਡੇ ਵਾਪਸ ਜਿਹੜੇ ਬੱਚੇ ਆ ਸੈਂਟਰਾਂ ਦੇ ਵਿੱਚ ਉਹ ਭੇਜਾਂਗੇ, ਜਿਹੜੇ 3 ਤੋਂ 6 ਸਾਲ ਦੇ ਪ੍ਰੀ ਨਰਸਰੀ ਦੇ ਨਾਂ ਤੇ ਪ੍ਰਾਇਮਰੀ ਸਕੂਲਾਂ ਵਿੱਚ ਚਲੇ ਗਏ। ਸੋ ਉਹਨਾਂ ਨੇ ਕਿਹਾ ਸੀ ਕਿ ਉਹ ਤੁਹਾਡੇ ਅਸੀਂ ਵਾਪਸ ਕਰਾਵਾਂਗੇ, ਪਰ 2-2.5 ਸਾਲ ਬੀਤ ਗਏ, ਬੱਚੇ ਤਾਂ ਵਾਪਸ ਕੀ ਕਰਾਉਣੇ ਸੀ, ਸਾਡੀ ਜਿਹੜੀ ਤਨਖਾਹ ਹੈ ਉਹ ਵੀ ਰੁਲ ਗਈ। ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਕੇਂਦਰ ਦੀ ਆ ਗਈ ਕਿ ਪੰਜਾਬ ਦੀ ਆ ਗਈ। ਜਦ ਦਾ 10,000 ਰੁਪਇਆ ਬਣਿਆ, ਸਾਨੂੰ ਇੱਕ ਦਿਨ ਵੀ 10,000 ਰੁਪਇਆ ਇਕੱਠਾ ਨਹੀਂ ਮਿਲਿਆ। ਸੋ ਇਦਾਂ ਦੀਆਂ ਇਹ ਜਿਹੜੀਆਂ ਮੰਗਾਂ ਹੈ ਨਾ ਸਾਡੀਆਂ, ਬਹੁਤ ਹੀ ਜੈਨੂਅਨ ਆ, ਬਹੁਤ ਹੀ ਹੱਕੀ ਆ, ਬਹੁਤ ਹੀ ਕਾਨੂੰਨੀ ਆ, ਜਿਨ੍ਹਾਂ ਦੇ ਪਿੱਛੇ ਇਹਨੇ ਸਾਨੂੰ ਰਲਾ ਲਏ ਹੈਗੇ ਆ। ਅਸੀਂ ਹੁਣ ਇਹਨਾਂ ਨੂੰ 3-4 ਦਿਨਾਂ ਤੋਂ ਦਿੱਤਾ ਹੋਇਆ ਟਾਈਮ ਵੀ ਤੁਸੀਂ ਮੰਗ ਪੱਤਰ ਅਸੀਂ ਤੁਹਾਨੂੰ ਪਹਿਲਾਂ ਦਿੱਤੇ ਆ, ਤੁਸੀਂ ਉਹਨਾਂ ਦਾ ਹੱਲ ਨਹੀਂ ਕੀਤਾ, ਅਸੀਂ ਤੁਹਾਨੂੰ ਯਾਦ ਪੱਤਰ ਦੇਣਾ ਵਾ ਤੇ ਤੁਸੀਂ ਉੱਥੇ ਆਪਣੇ ਘਰ ਦੇ ਵਿੱਚ ਅਸੀਂ ਤੁਹਾਨੂੰ ਦੇਣਾ, ਕਿਉਂਕਿ ਸਾਰੇ MLAs ਨੂੰ ਅੱਗੇ ਘਰਾਂ ਦੇ ਵਿੱਚ ਅਸੀਂ ਦੇ ਚੁੱਕੇ ਆ ਯਾਦ ਪੱਤਰ। ਪਰ ਦੇਖੋ, ਅੱਜ ਅਸੀਂ 12, 12:15 ਦੇ ਆਏ ਆ, ਸਾਨੂੰ ਇਹੀ ਕਹਿੰਦੇ ਦਫ਼ਤਰ ਚੱਲੋ। ਹੁਣ ਮੈਂ ਦਫ਼ਤਰ ਕੁੜੀਆਂ ਨੂੰ ਇੱਧਰੋਂ ਜਿਹੜੀਆਂ ਆਈਆਂ ਉਹਨਾਂ ਨੂੰ ਪਹਿਲਾਂ ਮੈਂ dharamkot ਲੈ ਕੇ ਜਾਵਾਂ, ਫਿਰ ਇੱਧਰ ਲੈ ਕੇ ਆਵਾਂ, ਇਹ ਕਿਹੋ ਜਿਹੀ ਗੱਲ ਹੈਗੀ ਆ? ਜਦੋਂ ਕਿ ਜਦੋਂ ਸਾਡੇ ਘਰਾਂ ਵਿੱਚ ਜਾਂਦੇ, ਅਸੀਂ ਮੈਟ ਵਿਛਾ ਕੇ ਇਹਨਾਂ ਦਾ ਸਵਾਗਤ ਕਰਦੇ ਆਂਗੇ, ਤੇ ਸਾਡੇ ਨਾਲ ਇਹੋ ਜਿਹਾ ਵਿਹਾਰ ਕਿਉਂ? ਬਾਕੀ ਹੁਣ ਮੰਤਰੀ ਹੈ ਜਿਹੜੇ ਸਾਡੇ ਬਲਜੀਤ ਕੌਰ, ਉਹਨਾਂ ਨੇ ਇੱਕ ਨਵਾਂ ਚੰਦ ਚਾੜਤਾ ਵੀ ਉਹ ਐਤਵਾਰ ਨੂੰ ਸਕੂਲ ਸੈਂਟਰ ਚੈੱਕ ਕਰਨ ਤੁਰ ਪਏ। ਇਹ ਆਮ ਆਦਮੀ ਦੀ ਸਰਕਾਰ ਆ? ਇਹ ਤਾਂ ਆਮ ਤੋਂ ਬਹੁਤ ਜ਼ਿਆਦਾ ਖਾਸ ਬਣ ਚੁੱਕੀ ਆ। ਸੋ ਜਿਵੇਂ ਅੱਗੇ ਇਹ 13 ਤੋਂ 3 ਤੇ ਆਏ ਆ, ਆਉਣ ਵਾਲੇ ਸਮੇਂ 'ਚ ਮੈਨੂੰ ਲੱਗਦਾ 13 ਚੋਂ 0 ਤੇ ਆਉਣਗੇ ਇਹ, ਜਿਹੜੇ ਹਾਲਾਤ ਇਹਨਾਂ ਨੇ ਬਣਾ ਛੱਡੇ ਆ।
ਹੁਣ ਮੰਗ ਪੱਤਰ ਲੈਣ ਲਈ ਆਇਆ ਕੋਈ ਕਿ ਨਹੀਂ ਆਇਆ?
ਪਤਾ ਨਹੀਂ, ਕਹਿ ਰਹੇ ਆ, ਅਸੀਂ ਤਾਂ ਚੱਲੇ ਸੀ ਵੀ ਅਸੀਂ ਦੇਣਾ ਹੀ ਨਹੀਂ ਮੰਗ ਪੱਤਰ। ਅਸੀਂ ਆਪਦੇ ਜਿਹੜੇ ਨਾਅਰੇਬਾਜ਼ੀ ਕਰਕੇ ਆਪਦੀ ਮਨ ਦੇ ਜਿਹੜੇ ਸਾਡੇ ਵਿਊ ਸੀ, ਉਹਨਾਂ ਨੂੰ ਕੱਢ ਕੇ ਬਾਹਰ ਅਸੀਂ ਚੱਲੇ ਸੀ ਵਾਪਸ। ਹੁਣ ਸਾਨੂੰ ਕਹਿ ਰਹੇ ਆ ਡੀਐਸਪੀ ਸਾਹਿਬ ਵੀ ਕਿ ਉਹ ਆ ਰਹੇ ਆ ਤੇ ਮੰਗ ਪੱਤਰ ਲੈਣਗੇ, ਤਾਂ ਵੇਖੋ ਲੈਂਦੇ ਆ ਤਾਂ ਠੀਕ ਆ, ਨਹੀਂ ਅਸੀਂ ਇੱਦਾਂ ਹੀ ਵਾਪਸ ਚਲੇ ਜਾਣਾ।
ਮੁੱਖ ਮੰਤਰੀ ਤੋਂ। ਤੁਹਾਡੇ ਤਨਖਾਹ ਦਾ ਮਸਲਾ ਹੈ ਕਿ ਕੀ ਮਸਲਾ ਹੈ?
ਮਸਲੇ ਬਹੁਤ ਜ਼ਿਆਦਾ ਹੈਗਾ, ਖਾਣੇ ਦਾ ਮਸਲਾ ਸਾਡਾ ਹੈ, ਤਨਖਾਹ ਜਦੋਂ ਦੀ ਆਪਣੀ ਸਰਕਾਰ ਬਣੀ ਆ, ਅਸੀਂ ਆਪਣੀ
ਜੀ, ਅੱਜ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਆਈਆਂ ਨੇ, anganwadi ਵਰਕਰ ਤੇ ਹੈਲਪਰ। ਇਹਨਾਂ ਦੀਆਂ ਕੁਝ ਮੰਗਾਂ ਨੇ। ਇੱਕ ਤਾਂ ਇਹਨਾਂ ਦੀਆਂ ਤਨਖਾਹਾਂ ਦੀਆਂ ਮੰਗਾਂ ਨੇ ਕਿ ਸਾਡੇ ਜਿਹੜੀਆਂ ਤਨਖਾਹਾਂ ਦੇ ਜਿਹੜੇ ਹੈਗੇ ਨੇ ਉਹ ਘੱਟ ਆ, ਤੇ ਦੂਜਾ ਇਹਨਾਂ ਦਾ ਮੰਗਾਂ ਨੇ ਕਿ ਇਹਨਾਂ ਨੂੰ ਜਿਹੜਾ ਖਾਣਾ ਜਿਹੜਾ ਹੈਗਾ ਉਹ ਵਧੀਆ ਮਿਆਰ ਦਾ ਨਹੀਂ ਮਿਲਦਾ, ਇਹਨਾਂ ਨੂੰ ਮੈਡੀਕਲ ਚੈੱਕਅਪ ਨਹੀਂ ਮਿਲਦਾ, ਕੋਈ ਸਿਹਤ ਸੰਬੰਧੀ ਇਹਨਾਂ ਦੇ ਜਿਹੜੇ ਬੀਮੇ ਹੁੰਦੇ ਨੇ ਜਾਂ ਜਿਹੜੇ ਜਿਹੜੇ ਇਹਨਾਂ ਦੇ ਜੋ ਵੀ ਮਾਣ ਭੱਤੇ ਹੁੰਦੇ ਨੇ ਉਹ ਨਹੀਂ ਮਿਲਦੇ। ਸੋ ਅੱਗੇ ਵੀ ਮੈਨੂੰ ਇਹ ਮੰਗ ਪੱਤਰ ਦੇ ਕੇ ਗਈਆਂ ਸੀਗੀਆਂ, ਉਹ ਵੀ ਮੰਗ ਪੱਤਰ ਇਹਨਾਂ ਦਾ ਮੈਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚਾਇਆ ਸੀਗਾ। ਆਹ ਵੀ ਜਿਹੜਾ ਮੰਗ ਪੱਤਰ ਹੈ, ਇਹ ਵੀ ਮੁੱਖ ਮੰਤਰੀ ਸਾਹਿਬ ਤੱਕ ਤੇ ਸਾਡੇ ਜਿਹੜੇ ਮੰਤਰੀ ਨੇ ਉਹਨਾਂ ਤੱਕ ਇਹ ਪਹੁੰਚੂਗਾ।
ਇਹ ਮੰਗਾਂ ਕਦੋਂ ਤੱਕ ਪੂਰੀਆਂ ਹੋਣਗੀਆਂ? ਇਹ ਇਸੇ ਤਰ੍ਹਾਂ ਲਟਕਦੀਆਂ ਆ ਰਹੀਆਂ?
ਇਹ ਮੰਗਾਂ ਦੇਖੋ ਜੀ, ਮੈਂ ਬਤੌਰ MLA ਇਹ ਮੰਗਾਂ ਹੱਲ ਨਹੀਂ ਕਰ ਸਕਦਾ। ਇਹ ਜਿਹੜੀਆਂ ਮੰਗਾਂ ਹੱਲ ਕਰਨੀਆਂ ਨੇ, ਇਹ ਸਾਡੇ ਮੰਤਰੀ ਸਾਹਿਬਾਨ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਕਰਨੀਆਂ ਤੇ ਉਹਨਾਂ ਦੇ ਟਾਈਮ ਟੂ ਟਾਈਮ ਉਹਨਾਂ ਦੇ ਧਿਆਨ ਦੇ ਵਿੱਚ ਲੈ ਕੇ ਆਉਣੇ ਆ। ਇਹ ਉਹਨਾਂ ਨੇ ਹੱਲ ਕਰਨੀਆਂ ਨੇ। ਇਹ ਜੋ ਵੀ ਸਮਾਂ ਸਾਡੇ ਮੁੱਖ ਮੰਤਰੀ ਸਾਹਿਬ ਜਾਂ ਮੰਤਰੀ ਸਾਹਿਬ ਉਹ ਦੇਣਗੇ।